ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਕੁਝ ਹਦਾਇਤਾਂ ਜੋ ਨੇ ਜਾਰੀ ਕੀਤੀਆਂ ਗਈਆਂ ਨੇ। ਦਰਅਸਲ ਇਸ ਦੇ ਵਿੱਚ ਆਮ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਡਰੋਨ ਤੁਸੀਂ ਦੇਖਦੇ ਹੋ ਤਾਂ ਉਸ ਡਰੋਨ ਤੋਂ ਤੁਰੰਤ ਦੂਰੀ ਬਣਾ ਲਓ, ਕਿਉਂਕਿ ਉਸ ਦੇ ਵਿੱਚ ਕੋਈ ਵੀ ਧਮਾਕੇ ਵਰਗੀ ਸਥਿਤੀ ਜੋ ਹੈ ਉਹ ਪੈਦਾ ਹੋ ਸਕਦੀ ਹੈ। ਤੇ ਨਾਲ ਹੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਤੁਸੀਂ ਇਸ ਸੰਬੰਧੀ ਜਾਣਕਾਰੀ ਜੋ ਹੈ ਆਪਣੇ ਨਜ਼ਦੀਕੀ ਥਾਣੇ ਦੇ ਵਿੱਚ ਦੇ ਸਕਦੇ ਹੋ। ਤੇ ਨਾਲ ਹੀ ਕੰਟਰੋਲ ਰੂਮ ਨੰਬਰ ਦੀ ਜੇਕਰ ਗੱਲ ਕੀਤੀ ਜਾਏ ਤਾਂ 112 ਨੰਬਰ ਦੇ ਉੱਤੇ, ਤੇ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ ਉਸ ਨੰਬਰ ਦੇ ਉੱਤੇ ਤੁਰੰਤ ਕਾਲ ਕਰਕੇ ਇਸ ਬਾਰੇ ਜਾਂਚ ਜੋ ਹੈ, ਹਾਲਾਂਕਿ ਜਾਂਚ ਇੱਥੇ ਪੂਰੀ ਇਨਫੋਰਮੇਸ਼ਨ ਦਿੱਤੀ ਜਾਏ ਤੇ ਕੋਈ ਵੀ ਘਬਰਾਉਣ ਦੀ ਇੱਥੇ ਸਥਿਤੀ ਦੇ ਵਿੱਚ, ਹਾਲਾਂਕਿ ਜੇਕਰ ਕੋਈ ਅਜਿਹਾ ਡਰੋਨ ਤੁਸੀਂ ਦੇਖਦੇ ਹੋ ਤਾਂ ਇਹਨਾਂ ਡਰੋਨਸ ਨੂੰ ਦੇਖਦੇ ਸਾਰ ਇਨਫੋਰਮੇਸ਼ਨ ਜੋ ਹੈ ਕੰਟਰੋਲ ਰੂਮ ਨੰਬਰ ਤੇ ਦਿੱਤੀ ਜਾਏ ਤਾਂ ਜੋ ਆਮ ਲੋਕਾਂ ਦੀ ਸੁਰੱਖਿਆ ਵੀ ਬਰਕਰਾਰ ਰਹਿ ਸਕੇ ਤੇ ਤੁਹਾਡੀ ਆਪਣੀ ਸੁਰੱਖਿਆ ਵੀ ਹੋ ਸਕੇ। ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜੇ ਆਪਸੀ ਸਬੰਧ ਵਿਗੜੇ ਨੇ ਉਸ ਵਿਚਾਲੇ ਐਡਵਾਈਜ਼ਰੀ ਜੋ ਹੈ ਹਾਲਾਂਕਿ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਾਰੀ ਹੋ ਰਹੀ ਹੈ ਤੇ ਇਸ ਐਡਵਾਈਜ਼ਰੀ ਨੂੰ ਇੱਥੇ ਦੇਖਦਿਆਂ ਹੋਇਆਂ ਕੰਟਰੋਲ ਰੂਮ ਨੰਬਰ ਜਿਹੜੇ ਨੇ ਅਲੱਗ ਤੋਂ ਬਣਾਏ ਗਏ ਨੇ ਤਾਂ ਜੋ ਤੁਹਾਡੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਤਾਂ ਕਿਤੇ ਨਾ ਕਿਤੇ ਸੁਰੱਖਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਨੰਬਰਾਂ ਤੇ ਸੁਰੱਖਿਆ ਦੇ ਲਈ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੇ ਨਾਲ ਹੀ ਖੁਦ ਦੀ ਤੇ ਦੂਜੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਸਕਦੇ ਹੋ।